ਅੱਜ ਇਹ ਜਿਹੜਾ ਆਪ ਪਾਰਟੀ ਦੇ ਤਮਾਮ ਜਿਹੜੇ ਵਰਕਰ ਹੈਗੇ ਇੱਥੇ ਮੌਜੂਦ ਹੈਗੇ ਆ। ਸੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਾਲ ਲੁਧਿਆਣਾ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਸ਼ੋਕ ਪਾਸ਼ੇ ਪੱਪੀ ਦੇ ਨਾਲ ਚੌਧਰੀ ਮਦਨ ਲਾਲ ਬੱਗਾ ਵੀ ਇਸ ਖੁਦ ਗੱਡੀ ਦੇ ਮੌਜੂਦ ਹੈਗੇ ਆ। ਤੋ ਤਮਾਮ ਜਿਹੜੇ ਵਲੰਟੀਅਰ ਦੇ ਨਾਲ ਨਾਲ ਆਮ ਆਦਮੀ ਪਾਰਟੀ ਦੇ ਵਰਕਰਾਂ ਅਭਿਵਾਦਨ ਕਰਦੇ ਹੋਏ ਜਿਹੜਾ 13-0 ਦਾ ਵਾਅਦਾ ਕੀਤਾ ਗਿਆ ਸੀ, ਉਸੇ ਤਹਿਤ ਜਿਹੜਾ ਅੱਜ ਪੰਜਾਬ ਦੇ ਮੁੱਖ ਮੰਤਰੀ ਖੁਦ ਇਸ ਰੋਡ ਸ਼ੋਅ ਦਾ ਹਿੱਸਾ ਬਣੇ ਆ। ਇਸ ਤੋਂ ਪਹਿਲਾਂ ਸੰਗਰੂਰ ਤੇ ਬਰਨਾਲਾ ਦਾ ਵੀ ਇੱਕ ਰੋਡ ਸ਼ੋਅ ਕਰਕੇ ਆਏ ਆ, ਤਾਂ ਹੁਣ ਲੁਧਿਆਣਾ ਵਿਖੇ ਅੱਜ ਇੱਥੇ ਮੌਜੂਦ ਹੈਗੇ ਆ, ਕਿਉਂਕਿ 13-0 ਦੇ ਵਾਅਦੇ ਅਨੁਸਾਰ ਅੱਜ ਇੱਕ ਵਿਸ਼ਾਲ ਰੋਡ ਸ਼ੋਅ ਭਗਵੰਤ ਸਿੰਘ ਮਾਨ ਦੇ। ਇਹਦੇ ਨਾਲ ਹੀ ਪਿੱਛੇ ਤਸਵੀਰਾਂ ਦੇਖ ਸਕਦੇ ਹੋ ਮੇਰੇ, ਆਮ ਵਿਧਾਇਕ ਰਜਿੰਦਰ ਕੌਰ ਛੀਨਾ ਇਹਦੇ ਨਾਲ ਮੌਜੂਦ ਹੈ। ਉਹਨਾਂ ਦੱਸਦੀ ਕਿ ਸਾਰੇ ਤਮਾਮ ਵਰਕਰ ਐਮਐਲਏ ਮਾਨੂਕੇ ਵੀ ਖੁਦ ਮੌਜੂਦ ਹੈਗੇ ਆ, ਕਿਉਂਕਿ ਇੱਕ ਬੜਾ ਵੱਡਾ ਹਿੱਸਾ ਬਣਨਾ ਚਾਹੁੰਦੇ ਸੀ। ਤੋਂ ਨਾਲ ਤੁਹਾਨੂੰ ਦੱਸੀ ਕਿ ਮੁੰਡਿਆ ਵੀ ਇੱਥੇ ਵਿਧਾਇਕ ਆਮ ਆਦਮੀ ਦੇ ਮੁੰਡਿਆ ਵੀ ਇੱਥੇ ਮੌਜੂਦ ਹੈਗੇ ਆ, ਕਿਉਂਕਿ 13-0 ਦਾ ਵਾਅਦਾ ਕੀਤਾ ਸੀ। ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਇਸ ਲੁਧਿਆਣਾ ਦੀਆਂ ਹੈਬੋਵਾਲ ਏਰੀਆ ਦੇ, ਜਿੱਥੇ ਤਮਾਮ ਆਪ ਪਾਰਟੀ ਦੇ ਵਰਕਰ, ਬਿਲਕੁਲ ਪਿੱਛੇ ਤਸਵੀਰਾਂ ਦੇਖ ਸਕਦੇ ਹੋ, ਭਗਵੰਤ ਸਿੰਘ ਮਾਨ ਪੰਜਾਬ ਦੇ ਮੁੱਖ ਮੰਤਰੀ ਖੁਦ ਇਸ ਰੋਡ ਸ਼ੋਅ ਦਾ ਜਿਹੜਾ ਹਿੱਸਾ ਬਣੇ ਆ। ਸੋ ਅੱਜ ਇੱਕ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਨਾਲ ਜਿਹੜੇ ਵੋਲੰਟੀਅਰ ਦਾ ਇੱਕ ਸੈਲਾਬ ਆਇਆ ਲੁਧਿਆਣਾ ਵਿੱਚ, ਕਿਉਂਕਿ 13-0 ਦਾ ਵਾਅਦਾ ਕੀਤਾ ਗਿਆ ਸੀ ਪੰਜਾਬ ਦੇ ਮੁੱਖ ਮੰਤਰੀ ਵੱਲੋਂ, ਅੱਜ ਬਕਾਇਦਾ ਉਸ ਦਾ ਇੱਕ ਹਿੱਸਾ ਬਣ ਕੇ ਲੁਧਿਆਣਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਸ਼ੋਕ ਪ੍ਰੈਸ਼ਰ ਪੱਪੀ ਦੇ ਹੱਕ ਦੇ ਵਿੱਚ ਅੱਜ ਇੱਕ ਵੱਡਾ ਰੋਡ ਸ਼ੋਅ ਦਾ ਆਯੋਜਨ ਕੀਤਾ ਹੈ। ਸੋ ਇੱਕ ਇਸ ਗੱਲ ਦਾ ਪ੍ਰਤੱਖ ਪ੍ਰਮਾਣ ਹੈ ਵੀ ਆਮ ਆਦਮੀ ਪਾਰਟੀ ਦੇ ਜਿਹੜੇ ਵੋਲੰਟੀਅਰ ਤੇ ਵਰਕਰ ਹੈ, ਉਹ ਬਕਾਇਦਾ ਇਸ ਰੋਡ ਸ਼ੋਅ ਦਾ ਇੱਕ ਹਿੱਸਾ ਬਣਿਆ। ਤੋਂ ਆਉਣ ਵਾਲੇ ਜਿਹੜੀ 1 ਜੂਨ ਦੇ ਵਿੱਚ ਜਿਹੜੇ ਤਮਾਮ ਆਦਮੀ ਪਾਰਟੀ ਦੇ ਵਰਕਰ ਹੈਗੇ ਆ, ਉਹ ਇਸ ਰੋਡ ਸ਼ੋਅ ਦਾ ਜਿਹੜਾ ਹਿੱਸਾ ਬਣ ਕੇ ਇਸ 1 ਜੂਨ ਨੂੰ ਜਿਹੜੀ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਵੋਟ ਪਾਣਗੇ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪੰਜਾਬ ਦੇ ਮੁੱਖ ਮੰਤਰੀ ਇਸ ਟਾਈਮ ਜਿਹੜੇ ਲੁਧਿਆਣਾ ਦੇ ਵਿਖੇ ਵਿਸ਼ੇਸ਼ ਤੌਰ ਤੇ ਪਹੁੰਚੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਸ਼ੋਕ ਪ੍ਰੈਸ਼ਰ ਪੱਪੀ ਦੇ ਹੱਕ ਦੇ ਵਿੱਚ। ਲੁਧਿਆਣਾ ਦੇ ਹੈਬੋਵਾਲ ਦੇ ਪੂਰੀ ਵਾਲੇ ਗੁਰਦੁਆਰਾ ਸਟਾਰਟ ਹੋਇਆ ਇਹ ਰੋਡ ਸ਼ੋਅ। ਹੁਣ ਇਸੇ ਰੋਡ ਦੇ ਅੱਗੇ ਜਾਂਦੇ ਹੋਏ ਬਿਲਕੁਲ ਤਸਵੀਰਾਂ ਦੇ ਸਾਹਮਣੇ ਦੇਖ ਸਕਦੇ ਹੋ, ਹੈਬੋਵਾਲ ਦਾ ਮੇਨ ਥਾਣਾ, ਉਸ ਚੌਂਕ ਦੇ ਅੱਗੇ ਇਸ ਯਾਤਰਾ ਨੂੰ ਮੋੜ ਤੇ ਵਾਪਸ ਕੀਤਾ ਜਾਵੇਗਾ। ਤਾਂ ਇਸ ਤੋਂ ਬਾਅਦ ਮੁੱਖ ਮੰਤਰੀ ਆਪਣੀ ਅਗਲੇ ਕੱਲ ਦੇ ਜਿਹੜੇ ਰੂਟੀਨ ਪ੍ਰੋਗਰਾਮ ਦਾ ਹਿੱਸਾ ਬਣਨਗੇ, ਅਗਲੇ ਉਮੀਦਵਾਰ ਦੇ ਵਿੱਚ ਜਿਹੜਾ ਰੋਡ ਸ਼ੋਅ ਦਾ ਜਿਹਨੂੰ ਕਹਿੰਦੇ ਪ੍ਰਚਾਰ ਕਰਨਗੇ। ਸੋ 13-0 ਦਾ ਵਾਅਦੇ ਅਨੁਸਾਰ ਅੱਜ ਜਿਹੜਾ ਆਮ ਆਦਮੀ ਪਾਰਟੀ ਵੱਲੋਂ ਲੁਧਿਆਣਾ ਵਿਖੇ ਜਿਹੜਾ ਰੋਡ ਸ਼ੋਅ ਹੈ, ਇਹ ਤਮਾਮ ਆਮ ਆਦਮੀ ਪਾਰਟੀ ਦੇ ਵਰਕਰ ਤੇ ਵੋਲੰਟੀਅਰ ਅੱਜ ਇਸ ਗੱਲ ਦਾ ਹਿੱਸਾ ਬਣੇ ਕਿ punjab ਦੇ ਵਿੱਚ ਆਮ ਆਦਮੀ ਪਾਰਟੀ ਦੇ ਲੋਕ ਉਹਨਾਂ ਦੀ ਜਿਹੜੀ ਨੀਤੀਆਂ ਤੋਂ ਖੁਸ਼ ਸੀ। ਔਰ ਇਸ ਦੇ ਨਾਲ ਹੀ ਇਹ ਬਿਜਲੀ ਦੇ ਬਿੱਲ ਦੀ ਗੱਲ ਕੀਤੀ ਗਈ, ਸਕੂਲ ਆਫ ਐਮੀਨੈਂਸ ਦੀ ਗੱਲ ਕੀਤੀ ਗਈ ਸੀ, ਭ੍ਰਸ਼ਟਾਚਾਰ ਮੁਕਤ punjab ਦੀ ਗੱਲ ਕੀਤੀ, ਉਸੇ ਜਿਹੜੀਆਂ ਲੜੀਆਂ ਮੁਤਾਬਕ ਜਿਹੜੀਆਂ ਵਾਅਦੇ ਕੀਤੇ ਗਏ ਸੀ, ਉਹ ਬਕਾਇਦੇ ਇਨ ਬਿਨ ਪੂਰੇ ਕੀਤੇ punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ। ਤੋਂ ਅੱਜ ਇਹ ਲੋਕ ਇਸ ਰੋਡ ਸ਼ੋਅ ਦੇ ਗਵਾਹ ਬਣੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਆਮ ਆਦਮੀ ਪਾਰਟੀ ਦੇ ਲੋਕ ਹੈ, ਉਹ ਆਮ ਆਦਮੀ ਪਾਰਟੀ ਦੇ ਹਿੱਸਾ ਬਣਨਗੇ, 1 ਜੂਨ ਨੂੰ ਵੋਟ ਕਰਨਗੇ। ਥੱਲੇ ਨੂੰ ਕਲੋਜ਼ ਕਰ ਭਗਵੰਤ ਥੱਲੇ। ਸੋ ਇਸ ਟਾਈਮ ਲੁਧਿਆਣਾ ਦੇ ਆਮ ਆਦਮੀ ਪਾਰਟੀ ਦੇ ਨਾਰਥ ਤੋਂ ਵਿਧਾਇਕ ਮਦਨ ਲਾਲ ਬੱਗਾ ਖੁਦ ਅੱਜ ਹੈਬੋਵਾਲ ਦੀ ਜਿਹੜੀ ਜਨਤਾ ਨੂੰ ਸੰਬੋਧਨ ਕਰਦੇ ਹੋਏ ਤੇ ਬਿਲਕੁਲ ਨਾਲ ਮੌਜੂਦ ਹੈ ਲੁਧਿਆਣਾ ਦੇ ਹੀ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਸ਼ੋਕ ਪ੍ਰੈਸ਼ਰ ਪੱਪੀ ਦੇ ਨਾਲ ਹੀ ਬਿਲਕੁਲ ਮੌਜੂਦ ਹੈ punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਬਕਾਇਦਾ ਲੋਕਾਂ ਦਾ ਅਭਿਵਾਦਨ ਕਰਦੇ ਹੋਏ, ਸਵਾਗਤ ਕਰਦੇ ਹੋਏ, ਆਭਾਰ ਵਿਅਕਤ ਕਰਦੇ ਹੋਏ ਕਿ ਜਿਹੜਾ ਉਹਨਾਂ ਨੂੰ ਬੜਾ ਹੁੰਗਾਰਾ ਮਿਲ ਰਿਹਾ ਆਮ ਆਦਮੀ ਪਾਰਟੀ ਪ੍ਰਤੀ, ਤਾਂ ਉਸ ਦਾ ਅੱਜ ਇਹ ਆਮ ਜਨਤਾ ਗਵਾਹ ਬਣੇ। ਇਸ ਦੇ ਨਾਲ ਹੀ punjab ਦੇ ਮੁੱਖ ਮੰਤਰੀ ਜਿਹੜਾ ਵਾਅਦਾ ਕੀਤਾ ਗਿਆ ਸੀ ਲੁਧਿਆਣਾ ਵਿੱਚ ਆਮ ਪਾਰਟੀ ਦੇ ਉਮੀਦਵਾਰਾਂ ਦੇ ਵਾਸਤੇ ਇੱਕ ਰੋਡ ਸ਼ੋਅ ਕੱਢਿਆ ਗਿਆ, ਤੇ ਅੱਜ ਬਕਾਇਦਾ ਲੁਧਿਆਣਾ ਵਿਖੇ ਇੱਕ ਵੱਡਾ ਰੋਡ ਸ਼ੋਅ ਕੱਢਿਆ ਗਿਆ। ਇਸ ਟਾਈਮ ਅਸ਼ੋਕ ਪ੍ਰੈਸ਼ਰ ਪੱਪੀ ਜਿਹੜੇ ਉਮੀਦਵਾਰ ਲੁਧਿਆਣਾ ਤੋਂ ਆਮ ਆਦਮੀ ਪਾਰਟੀ ਦੇ ਜਿਹੜੇ ਖੁਦ ਸੰਬੋਧਨ ਕਰ ਰਹੇ ਹੈ। ਸੋ 1 ਜੂਨ ਨੂੰ punjab ਦੇ ਵਿੱਚ ਜਿਹੜਾ ਮਤਦਾਨ ਦਾ ਜਿਹੜਾ ਦੌਰ ਸ਼ੁਰੂ ਹੋਊਗਾ, ਤਾਂ ਉਸੇ ਲੜੀ ਤਹਿਤ ਆਮ ਆਦਮੀ ਪਾਰਟੀ ਦੀ ਜਿਹੜੀ ਕਮਰ ਕੱਸੀ ਸੀ, ਇਸ ਦੇ ਬਕਾਇਦਾ ਆਮ ਆਦਮੀ ਪਾਰਟੀ ਦੇ ਵਲੰਟੀਅਰ ਜਿਹੜਾ 1 ਜੂਨ ਨੂੰ ਜਿਹੜੇ ਵੋਟਾਂ ਦਾ ਜਿਹੜੀ ਅਪੀਲ ਕੀਤੀ ਸੀ punjab ਦੇ ਜਿਹੜਾ punjab ਨੂੰ ਭ੍ਰਿਸ਼ਟਾਚਾਰ ਮੁਕਤ ਕਰਨ ਵਾਸਤੇ ਆਮ ਆਦਮੀ ਪਾਰਟੀਆਂ ਦੇ ਜਿਹੜੇ ਵਰਕਰਾਂ ਵਾਸਤੇ ਜਿਹੜਾ ਇੱਕ ਕੀਤਾ ਸੀ, ਤੇ ਇਹ ਲੋਕ ਗਵਾਹ ਹੈਗੇ ਆ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ 1 ਜੂਨ ਨੂੰ ਆਮ ਆਦਮੀ ਪਾਰਟੀ ਦੇ।
ਜੋਸ਼ ਦੇਖਿਆ, ਇਹ ਯਕੀਨ ਹੋ ਗਿਆ ਇਹਨਾਂ ਦੇ ਪਿੱਛੇ ਨਹੀਂ ਲੱਗਣਾ। ਆ ਪਾਰਟੀਆਂ ਆ ਗਈਆਂ ਜਿਹੜੀਆਂ ਨਫ਼ਰਤ ਜਾਂ ਜਾਤ ਪਾਤ ਦੇ ਨਾਮ ਤੇ ਬੋਲਣ ਮੈਨੂੰ ਪਤਾ ਐ ਕਰਦੇ ਆ।
ਸੋ ਭਗਵੰਤ ਸਿੰਘ ਮਾਨ ਇਸ ਵੇਲੇ ਐਡਰੈਸ ਕਰ ਰਿਹਾ, ਤਸਵੀਰਾਂ ਤੁਸੀਂ ਦੇਖ ਸਕਦੇ ਹੋ ਲੁਧਿਆਣੇ ਤੋਂ।
ਪਹਿਲੇ 20 ਸਕਿੰਟ ਤੁਹਾਨੂੰ ਦੇ ਦੇਣਾ, ਤੁਸੀਂ ਭੜਾਸ ਕਰ ਲਓ, ਚੀਕਾਂ ਮਾਰ ਲਓ, ਨਾਅਰੇ ਲਾ ਲਓ, ਜੋ ਲੋ ਵੀ ਆ ਲਾਈਟ ਮੱਥੇ ਲੱਗਦੀ ਹੈ, ਆ ਲਾਈਟ ਮੱਥੇ ਲੱਗਦੀ ਹੈ, ਮੇਰੇ ਬੱਤੀ ਦੰਦ ਨੇ। ਜੋ ਮੈਂ ਬੱਦਲਵਾਈ ਦੇਖ ਰਿਹਾ, ਜੋ ਮੈਂ ਤੁਹਾਡੀਆਂ ਅੱਖਾਂ ਦੇ ਵਿੱਚ ਜੋਸ਼ ਦੇਖ ਰਿਹਾ, ਜੋ ਮੈਂ ਜਜ਼ਬਾ ਦੇਖ ਰਿਹਾ, 1 ਤਰੀਕ ਨੂੰ ਵੋਟਾਂ ਪੈਣਗੀਆਂ, ਬਸ ਐਲਾਨ ਹੋਣਾ ਹੀ ਬਾਕੀ ਹੈ, ਜਿੱਤ ਤਾਂ ਤੁਸੀਂ ਗਏ।
ਦੂਜੀਆਂ ਪਾਰਟੀਆਂ ਨੂੰ ਕੈਂਡੀਡੇਟ ਨਹੀਂ ਮਿਲ ਰਹੇ ਤੇ ਅਸੀਂ ਕੈਂਡੀਡੇਟ ਉਹ ਦਿੱਤੇ ਨੇ ਜਿਨ੍ਹਾਂ ਨੂੰ ਤਜਰਬਾ ਹੋ ਗਿਆ ਬੋਲਣ ਦਾ।
ਸੋ ਦੱਸਦੇ ਕਿ punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜਿਹੜਾ ਅੱਜ ਵਿਸ਼ੇਸ਼ ਤੌਰ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਲੁਧਿਆਣਾ ਤੋਂ ਅਸ਼ੋਕ ਪ੍ਰੈਸ਼ਰ ਪੱਪੀ ਦੇ ਵਿੱਚ ਹੱਕ ਦੇ ਵਿੱਚ ਅੱਜ ਵਿਸ਼ਾਲ ਰੋਡ ਸ਼ੋਅ ਕਰਿਆ।
ਪੱਪੀ ਪ੍ਰਾਸ਼ਰ ਜੀ ਨੂੰ ਵਿਧਾਨ ਸਭਾ 'ਚ ਬੋਲਣ ਦਾ ਤਜਰਬਾ ਹੋ ਗਿਆ, ਅਫਸਰਾਂ ਤੋਂ ਕੰਮ ਕਰਾਓ ਕਿਵੇਂ ਕਰਾਈਏ ਤਜਰਬਾ ਹੋ ਗਿਆ।
ਇਹੀ ਜਿਹੜਾ ਤੁਹਾਨੂੰ ਦੱਸਦੇ ਕਿ ਅੱਜ ਲੁਧਿਆਣਾ ਵਿਖੇ ਵਿਸ਼ਾਲ ਜਿਹੜੇ ਵਲੰਟੀਅਰ ਆਮ ਆਦਮੀ ਪਾਰਟੀ ਨਾਲ ਤਮਾਮ ਬੜੀ ਸਮੂਹ ਲੀਡਰਸ਼ਿਪ ਪਹੁੰਚੀ ਹੈ।
ਇਹ ਪੱਪੀ ਪ੍ਰਾਸ਼ਰ ਜੀ ਨੂੰ ਚੁਣ ਕੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਸਾਡੇ ਪੰਜ ਮੰਤਰੀਆਂ ਦੀ ਟਿਕਟ ਦਿੱਤੀ ਹੈ ਕਿ ਜਾ ਕੇ ਉੱਥੇ ਆਪਾਂ ਬੋਲੀਏ, punjab ਦੇ ਹੱਕਾਂ ਦੀ ਗੱਲ ਕਰੀਏ।
ਤਾਂ ਦੱਸਦੀ ਕਿ ਜਿਹੜਾ 13-0 ਦਾ ਭਗਵੰਤ ਸਿੰਘ ਮਾਨ ਨੇ ਜਿਹੜਾ ਵਾਅਦਾ ਕੀਤਾ ਸੀ, ਬਕਾਇਦਾ ਉਹਦੇ ਰੋਡ ਸ਼ੋਅ ਕਰਕੇ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਜਿਹੜਾ ਵਿਸ਼ਾਲ ਰੋਡ ਸ਼ੋਅ ਕਰਿਆ ਤੇ ਆਉਣ ਵਾਲੀ 1 ਜੂਨ ਨੂੰ ਆਮ ਆਦਮੀ ਪਾਰਟੀ ਹੱਕ ਦੇ ਵਿੱਚ ਮਤਦਾਨ ਕਰਨ ਦੀ ਵੀ ਅਪੀਲ ਕੀਤੀ ਹੈ।
ਮਜਾਲ ਹੈ 1 ਰੁਪਈਆ ਵੀ, 1 ਰੁਪਈਆ ਵੀ punjab ਦਾ ਹੱਕ ਨਾ ਰੱਖ ਕੇ ਜਾਓ।
ਕੈਮਰਾਮੈਨ ਬੌਬੀ ਦਾ ਸੰਦੀਪ ਸ਼ਰਮਾ, Dainik Savera ਟੀਵੀ, ਲੁਧਿਆਣਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।